ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਪੰਜਾਬੀਆਂ ਨੇ ਨਾ ਕੈਨੇਡਾ ਨੂੰ ਵੀ ਸਵਰਗ ਸਮਝਿਆ ਹੋਇਆ ਸੀ। ਜਿਹਨੂੰ ਪੁੱਛੋ ਕਿੱਥੇ ਜਾਣਾ ਜੀ, ਕੈਨੇਡਾ ਜਾਣਾ ਹੈ। ਦਿਨ ਰਾਤ ਸੁਪਨੇ ਕੈਨੇਡਾ ਦੇ ਆਉਂਦੇ ਸੀ। ਹਰ ਆਫਿਸ ਦੇ ਬਾਹਰ ਪੰਜਾਬੀਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਜਿਹੜੇ ਕੈਨੇਡਾ ਦਾ ਵੀਜ਼ਾ ਲਗਵਾ ਕੇ ਦਿੰਦੇ ਸੀ। ਆਈਲੈਟਸ ਸੈਂਟਰ ਖੁੱਲ੍ਹੇ ਸੀ ਸਿਰਫ ਕੈਨੇਡਾ ਵਾਸਤੇ, ਵੀ ਕੈਨੇਡਾ ਭੇਜਣਾ ਬੱਚੇ ਨੂੰ ਜੀ, ਬਸ ਪਲੱਸ 2 ਕੀਤੀ ਅਤੇ ਕਾਕਾ ਜੀ ਜਾਂ ਕਾਕੀ ਜੀ ਕੈਨੇਡਾ ਜਾ ਰਹੇ ਵੇ। ਰਸ਼ ਪੈ ਗਿਆ ਬਹੁਤ ਜ਼ਿਆਦਾ ਕੈਨੇਡਾ 'ਚ। ਕੰਮ ਕਾਰ ਦੇ ਹਾਲਾਤ ਹੋ ਗਏ ਖਰਾਬ, ਰਿਹਾਇਸ਼ ਉੱਥੇ ਮਿਲਦੀ ਨਹੀਂ ਰਹਿਣ ਨੂੰ, ਕਿਰਾਏ ਹੋ ਗਏ ਬੜੇ ਮਹਿੰਗੇ, ਕ੍ਰਾਈਮ ਉੱਥੇ ਗਿਆ ਵੱਧ। ਹੁਣ ਸਰਕਾਰ ਨੇ ਸ਼ਿਕੰਜਾ ਕੱਸਤਾ ਸਟੂਡੈਂਟਾਂ 'ਤੇ। ਕਹਿੰਦੇ ਜੀ ਤੁਸੀਂ ਆਓ ਸਾਡੇ ਕੋਲ, ਜੀ ਸਦਕੇ ਆਓ, ਕੋਈ ਗੱਲ ਨਹੀਂ, ਪੜ੍ਹਾਈ ਕਰਨ ਵਾਸਤੇ ਪੜ੍ਹਾਈਆਂ ਕਰੋ, ਫੀਸਾਂ ਦਿਓ, ਸਾਡੀ ਇਕੋਨਮੀ ਸੈੱਟ ਹੋਵੇ। ਉਸ ਤੋਂ ਬਾਅਦ PR ਦੀ ਕੋਈ ਗਰੰਟੀ ਨਹੀਂ। ਅਸੂਲ ਹੋਏਗਾ ਵੀ ਤੁਸੀਂ ਕੈਨੇਡਾ ਆ ਕੇ ਪੜ੍ਹਾਈ ਕਰੋ ਅਤੇ ਕਮਾਈ ਕਰਨੀ ਤਾਂ ਆਪਣੇ ਮੁਲਕ ਜਾ ਕੇ ਵਾਪਸ ਜਾ ਕੇ ਕਰੋ ਉੱਥੇ। ਇੱਥੋਂ ਵਧੀਆ ਸ਼ਿਕਸ਼ਾ ਲੈ ਜਾਓ, ਪੜ੍ਹਾਈ ਵਧੀਆ ਕੀਤੀ ਹੋਊਗੀ ਕੈਨੇਡਾ ਦੀ, ਤੁਹਾਨੂੰ ਅੱਛੀ ਜੋਬ ਮਿਲ ਜਾਏਗੀ ਇੰਡੀਆ ਵਿੱਚ ਜਾ ਕੇ ਜਾਂ ਪਾਕਿਸਤਾਨ ਜਾ ਕੇ, ਅਤੇ ਤੁਸੀਂ ਇਸ ਕਰਕੇ ਵਾਪਸ ਜਾਓ। ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ, ਕਿਉਂਕਿ ਜਦੋਂ ਹੱਦ ਤੋਂ ਜ਼ਿਆਦਾ ਆਦਮੀ ਸਟੂਡੈਂਟ ਪਹੁੰਚ ਜਾਣ ਉੱਥੇ, ਕੰਮ ਕਾਰ ਦੀ ਪੁਜ਼ੀਸ਼ਨ ਹੋ ਜਾਏ ਖਰਾਬ, ਫਿਰ ਉਸ ਮੁਲਕ ਦੇ ਜਿਹੜੇ ਲੋਕਲ ਲੋਕ ਹੁੰਦੇ ਵੇ, ਜਿਹੜੇ ਸ਼ਹਿਰ 'ਚ ਰਹਿੰਦੇ ਹੁੰਦੇ ਵੇ ਜਾਂ ਸਟੇਟ 'ਚ ਰਹਿੰਦੇ ਹੁੰਦੇ ਵੇ, ਉਹ ਦੁਖੀ ਹੋ ਜਾਂਦੇ ਵੇ ਵੀ ਇੰਨੀ ਜਨਤਾ ਆ ਗਈ ਹੈ ਅਤੇ ਇਹਨਾਂ ਕਰਕੇ ਸਾਨੂੰ ਮੁਸ਼ਕਿਲ ਹੋਈ ਹੈ, ਸਾਡੀਆਂ ਜੋਬਾਂ ਚਲੀ ਗਈਆਂ, ਰਿਹਾਇਸ਼ ਮਹਿੰਗੀ ਹੋ ਗਈ ਹੈ, ਅਗਰ ਆਪਣੇ ਘਰ ਖਰੀਦਣੇ ਉਹ ਵੀ ਮਹਿੰਗੀ ਹੋ ਗਏ ਵੇ, ਕਿਉਂਕਿ ਗੋਰੇ ਆਪਣੇ ਘਰ ਘੱਟ ਹੀ ਖਰੀਦਦੇ ਵੇ। ਇਹ ਸਾਡੇ ਲੋਕਾਂ ਦੇਸੀਆਂ 'ਚ, ਖਾਸ ਕਰਕੇ ਇੰਡੀਅਨ 'ਚ ਬਿਲਕੁਲ ਨਹੀਂ ਬਰਦਾਸ਼ਤ ਕਰਦੇ ਕਿਰਾਏ 'ਤੇ ਰਹਿਣਾ। ਬਸ ਜਰਾ ਕੁ ਮੌਕਾ ਮਿਲਦਾ ਹੈ, ਥੋੜ੍ਹੀ ਜੋਬ ਮਿਲਦੀ ਹੈ ਜਾਂ ਥੋੜ੍ਹੀ ਇਨਕਮ ਦਾ ਸਾਧਨ ਸ਼ੁਰੂ ਹੋ ਜਾਂਦਾ, ਜਦੋਂ ਯਾਨੀ ਕਿ ਬੈਂਕ ਕੋਲੋਂ ਮੋਰਗੇਜ ਮਿਲ ਜੇ, ਜਦੋਂ ਮੋਰਗੇਜ ਮਿਲ ਜਾਂਦੀ ਹੈ ਫਿਰ ਆਪਣਾ ਘਰ ਲੈ ਲੈਂਦੇ ਵੇ। ਅੱਜ ਕੱਲ੍ਹ ਕੰਮ ਉਲਟਾ ਸ਼ੁਰੂ ਹੋ ਗਿਆ ਸੀ। ਜਿਨ੍ਹਾਂ ਕੋਲ ਇੰਡੀਆ 'ਚ ਪ੍ਰੋਪਰਟੀ ਹੈਗੀ ਨਾ, ਉਹ ਇੰਡੀਆ ਦੀ ਪ੍ਰੋਪਰਟੀ ਵੇਚ ਕੇ ਅਤੇ ਕੈਨੇਡਾ 'ਚ ਪ੍ਰੋਪਰਟੀ ਖਰੀਦ ਰਹੇ ਸੀ, ਅਤੇ ਘਰ ਤਾਂ ਫਿਰ ਮਹਿੰਗੇ ਹੋਣੇ ਹੀ ਹੈ, ਕਿਉਂਕਿ ਜੇ ਨਵੇਂ ਘਰ ਬਣਨ ਨਾਲ ਤਾਂ ਪੁਰਾਣੇ ਦੀ ਕੀਮਤਾਂ ਵਧਣੀਆਂ, ਅਤੇ ਦੇਸੀ ਆਪਣੇ ਸੋਚਦੇ ਕੀ ਲੋੜ ਕਿਰਾਇਆ ਖਰਚਣ ਦੀ, ਕਿਉਂ ਨਾ ਆਪਣਾ ਹੀ ਪ੍ਰੋਪਰਟੀ ਪਿੱਛੋਂ ਵੇਚ ਕੇ ਇੰਡੀਆ 'ਚੋਂ ਅਤੇ ਇੱਥੇ ਘਰ ਖਰੀਦ ਲਈਏ, ਭਾਵੇਂ ਦੋ ਘਰ ਖਰੀਦ ਲਈਏ, ਇੱਕ ਆਪ ਰਵਾਂਗੇ ਅਤੇ ਇੱਕ ਦੇਵਾਂਗੇ ਕਿਰਾਏ 'ਤੇ, ਕਿਰਾਇਆ ਆਏਗਾ। ਦੇਸੀ ਆਪਣੀ ਥਾਂ ਸਹੀ ਹੈ ਵੀ ਕਿਰਾਇਆ ਬਚਾਉਣਾ ਹੈ, ਅਤੇ ਗੋਰੇ ਆਪਣੀ ਥਾਂ ਸਹੀ ਹੈ। ਜਦੋਂ ਮੁਲਕ 'ਚ ਬਹੁਤ ਜ਼ਿਆਦਾ ਰਸ਼ ਪੈ ਜਾਂਦਾ, ਉਹਨਾਂ ਨੂੰ ਚੀਜ਼ਾਂ ਮਿਲਦੀਆਂ ਮਹਿੰਗੀਆਂ। ਗੋਰਿਆਂ ਦਾ ਚੱਕਰ ਕੁਛ ਹੋਰ ਹੁੰਦਾ, ਗੋਰੇ ਪੈਸੇ ਪੂਸੇ ਘੱਟ ਹੀ ਜੋੜਦੇ ਵੇ, ਜੋ ਕਮਾਉਂਦੇ ਖਾ ਪੀ ਜਾਂਦੇ ਵੇ। ਇਹਨਾਂ ਕਿਹੜੀ ਕੁੜੀ ਵਿਆਹਣੀ ਜਾਂ ਨੂੰਹ ਲਿਆਉਣੀ ਹੈ, ਇੰਡੀਅਨ 'ਤੇ ਵੀ ਫਿਕਰ ਹੁੰਦਾ ਵੀ ਬੱਚਿਆਂ ਦਾ ਵੀ ਖਿਆਲ ਰੱਖਣਾ ਹੈ, ਉਹਨਾਂ ਨੂੰ ਮਕਾਨ ਬਣਾ ਕੇ ਦੇਣਾ, ਮੁੰਡੇ ਦਾ ਵੀ ਵਿਆਹ ਕਰਨਾ, ਕੁੜੀ ਦਾ ਵੀ ਵਿਆਹ ਕਰਨਾ, ਬੱਚਿਆਂ ਨੂੰ ਵੀ ਚੰਗੇ ਸਕੂਲ 'ਚ ਪਾਉਣਾ। ਚਲੋ ਉਹ ਤਾਂ ਪੜ੍ਹਾਈ ਵੈਸੇ ਫਰੀ ਹੈਗੀ ਇਹਨਾਂ ਜਿਹੜੇ ਡਿਵੈਲਪ ਕੰਟਰੀ ਹੈਗੀਆਂ। ਬਾਕੀ ਦੋਸਤੋ, ਅੱਜ ਕੱਲ੍ਹ ਜਿਹੜੇ ਹਾਲਾਤ ਹੈ ਨਾ, ਇਹ ਇੰਨੇ ਸੁਖਾਵੇਂ ਕਿਤੇ ਨਹੀਂ ਰਹੇ, ਨਾ ਇੰਗਲੈਂਡ ਵਿੱਚ ਅਤੇ ਨਾ ਹੀ ਕੈਨੇਡਾ ਵਿੱਚ। ਅਤੇ ਪੁਰਤਗਾਲ ਨੇ ਤਾਂ ਡੇਢ ਦੋ ਮਹੀਨੇ ਅੱਗੇ ਹੱਥ ਖੜ੍ਹੇ ਕਰਤੇ ਹੋਏ, ਕਹਿੰਦਾ ਸਾਡੀ ਤੋਬਾ ਜੀ, ਸਾਡੇ ਕੋਲ ਨਹੀਂ ਆਉਣਾ। ਹੁਣ ਸਾਰਾ ਜ਼ੋਰ ਪੈ ਰਿਹਾ ਸਪੇਨ ਵਿੱਚ ਅਤੇ ਇਟਲੀ ਵਿੱਚ। ਹੌਲੀ ਹੌਲੀ ਫਿਨਲੈਂਡ ਨੇ ਵੀ ਹੱਥ ਖੜ੍ਹੇ ਕਰ ਦੇਣੇ ਨੇ, ਕਿਉਂਕਿ ਜਦੋਂ ਜਨਤਾ ਇੱਕੋ ਪਾਸੇ ਤੁਰੀ ਜਾਏਗੀ ਸਾਰੀ, ਤਾਂ ਤੁਹਾਨੂੰ ਪਤਾ ਹੀ ਫਿਰ ਮੁਸ਼ਕਿਲ ਹੋ ਜਾਂਦੀ ਹੈ, ਜੋਬ ਮਿਲਦੀ ਨਹੀਂ। ਇਸ ਕਰਕੇ ਹੁਣ ਤੁਸੀਂ ਅਗਰ ਕੈਨੇਡਾ ਦਾ ਸੁਪਨਾ ਸੋਚਿਆ ਨਾ, ਤਾਂ ਪੈਸੇ ਸੋਚ ਸਮਝ ਕੇ ਲਾਓ। ਅਤੇ ਜੇ ਕੋਈ ਆਈਲੈਟਸ ਦੀ ਕੁੜੀ ਵੀ ਮਿਲਦੀ ਤਾਂ ਥੋੜ੍ਹੇ ਕਿਤੇ ਵਿਸ਼ਵਾਸ ਨਾ ਕਰੋ, ਕਿਉਂਕਿ ਜੇ ਉਹਨੂੰ ਵੀਜ਼ਾ ਨਹੀਂ ਮਿਲੇਗਾ ਤਾਂ ਤੁਹਾਨੂੰ ਕਿੱਥੇ ਮੰਗਾ ਲਏਗੀ ਉਹ? ਉਹ PR ਹੋਏਗੀ ਤਾਂ ਤੁਹਾਨੂੰ ਮੰਗਾਏਗੀ ਨਾ। ਇਸ ਕਰਕੇ ਉਹ ਮੁਲਕ ਚੁਣੋ ਜਿੱਥੇ ਤੁਹਾਨੂੰ ਚਾਂਸ ਹੈਗੇ ਵੇ। ਅਸੀਂ ਨਹੀਂ ਤੁਹਾਨੂੰ ਕੋਈ ਕਹਿੰਦੇ ਵੀ ਨਾ ਆਓ, ਤੁਹਾਡੀ ਮਰਜ਼ੀ ਹੈ, ਲੇਕਿਨ ਹਾਲਾਤ ਦੱਸਣ ਦੇ ਵੀ ਹਾਲਾਤ ਹੈਗੇ ਅੱਜ ਕੱਲ੍ਹ ਖਰਾਬ। ਜਿਹੜੇ ਮੁਲਕ 'ਚ ਜ਼ਿਆਦਾ ਜਨਤਾ ਚਲੀ ਜਾਂਦੀ ਨਾ, ਉੱਥੇ ਹਮੇਸ਼ਾ ਇਸ ਤਰ੍ਹਾਂ ਹੀ ਹੁੰਦਾ। ਇੰਗਲੈਂਡ 'ਚ ਵੀ ਉਹ ਹਾਲ ਹੋਇਆ, ਇੱਥੇ ਵੀ ਕੰਮ ਕਾਰ ਦੇ ਹਾਲਾਤ ਮਾੜੇ ਵੇ, ਮਿਲਦਾ ਨਹੀਂ, ਜੇ ਮਿਲਦਾ ਤਾਂ ਪੈਸੇ ਘੱਟ ਮਿਲਦੇ ਵੇ। ਕੈਨੇਡਾ 'ਚ ਵੀ ਉਹ ਹਾਲ ਹੈਗਾ। ਪਹਿਲਾਂ ਕੈਨੇਡਾ ਪੂਰਾ ਸਵਰਗ ਸੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ।